400 ਹਾਰਸ ਪਾਵਰ ਦਾ ਟਰੈਕਟਰ ਜੋ ਇੱਕੋ ਟਾਈਮ ਤੇ ਚਾਰ ਸੰਦ ਖਿੱਚਦਾ ਹੈ, ਜਿਹਦੇ ਚ ਤਵੀਆਂ, ਹਲ, ਬੇਲਰ, ਬਾਕੀ ਵੀ ਬਹੁਤ ਖੂਬੀਆਂ ਨਾਲ ਲੈਸ ਹੈ। ਇਟਲੀ ਦਾ ਇਹ ਜਿਹੜਾ ਮੇਲਾ, ਟਰੈਕਟਰਾਂ ਦਾ ਮੇਲਾ ਹੈ। ਇਹ ਟਰੈਕਟਰ ਜਿਹਦੇ ਵਿੱਚ ਇਹ ਹਵਾ ਵੀ ਆਟੋਮੈਟਿਕ ਆਪ ਭਰਦਾ, ਤੁਹਾਨੂੰ ਹਵਾ ਵੀ ਟਾਇਰਾਂ 'ਚ ਵਧਾਉਣ ਜਾਂ ਘਟਾਉਣ ਦੀ ਲੋੜ ਨਹੀਂ, ਉਹ ਵੀ ਆਟੋਮੈਟਿਕ ਹੈ। ਹੋਰ ਕੀ ਕੀ ਖੂਬੀਆਂ ਇਸ ਟਰੈਕਟਰ ਦੇ ਵਿੱਚ, ਆਜੋ ਦੇਖਦੇ ਹਾਂ ਪੂਰੀ ਵੀਡੀਓ। ਕਲਾਸ ਕੰਪਨੀ ਦਾ 400 ਹਾਰਸ ਪਾਵਰ ਦਾ ਟਰੈਕਟਰ।
ਹਾਂਜੀ ਦੋਸਤੋ, ਇਹ ਹੈ ਕਲਾਸ। ਇਹ 400 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ, ਇਸ ਮੇਲੇ ਤੇ ਆਇਆ ਹੋਇਆ। ਕਲਾਸ ਬਹੁਤ ਹੀ ਅਤੀ ਆਧੁਨਿਕ ਤਕਨੀਕ ਨਾਲ ਲੈਸ ਹੈ ਟਰੈਕਟਰ, ਕਿਉਂ ਜਿਹੜੇ ਫੰਕਸ਼ਨ ਇਹਦੇ ਵਿੱਚ ਨੇ, ਇਹ ਸ਼ਾਇਦ ਹਜੇ ਨਵੇਂ ਟਰੈਕਟਰਾਂ ਦੇ ਵਿੱਚ ਨਹੀਂ ਆਏ। ਦੇਖੋ ਤੁਸੀਂ, ਇਹਦਾ ਪ੍ਰੈਸ਼ਰ ਹੈ ਜਿਹੜਾ, ਹਵਾ ਵਾਲਾ ਪ੍ਰੈਸ਼ਰ ਦੇਖੋ ਤੁਸੀਂ, ਪਾਈਪ ਆ ਰਹੀ ਹੈ, ਸਿੱਧੀ ਉੱਥੇ ਲੱਗ ਰਹੀ ਹੈ, ਜਾਣੀ ਇਹਦੇ ਵਿੱਚ ਕਦੀ ਵੀ ਤੁਹਾਨੂੰ ਹਵਾ ਭਰਨ ਦੀ ਲੋੜ ਹੀ ਨਹੀਂ ਪੈਣੀ। ਇਹ ਪ੍ਰੈਸ਼ਰ ਲੱਗਿਆ ਹੋਇਆ, ਹਵਾ ਆਟੋਮੈਟਿਕ ਉਹਨੇ ਨਾਰਮਲ ਕਰੀ ਜਾਣੀ ਹੈ। ਵੇਖੋ, ਇਹ ਕੈਟਾਗਰੀ ਕਿਸੇ ਵੀ ਟਰੈਕਟਰ ਦੇ ਵਿੱਚ ਨਹੀਂ ਆਈ, ਸਿਰਫ ਕਲਾਸ ਦੇ ਵਿੱਚ ਹੀ ਆਈ ਹੈ। ਤੇ ਇਸ ਤੋਂ ਬਾਅਦ ਦੇਖੋ, ਇਹਦੇ ਮਗਰ ਹਲ, ਇੰਡੀਅਨ ਹਲ ਜਿਹਨੂੰ ਆਪਾਂ ਕਹਿੰਦੇ ਆ, ਪੰਜ ਪੰਜ ਦੇ ਹਲ ਨੇ, 15 ਹਲ, ਤੇ ਮਗਰ ਤਵੀਆਂ, ਡਿਸਕਾਂ, ਸਾਰਾ ਇਕੱਠਾ ਹੀ ਸਿਸਟਮ ਚੱਲਦਾ ਹੈ ਇਹਦਾ। ਬਹੁਤ ਹੀ ਸ਼ਾਨਦਾਰ ਟਰੈਕਟਰ। ਸੰਦ ਵੇਖੋ ਮਹਾਰਾਜ ਕਿੱਡੇ ਜ਼ਬਰਦਸਤ ਨੇ, ਪਿੱਛੇ ਡਿਸਕਾਂ ਡਬਲ, ਇੱਕ ਵਾਰੀ 'ਚ ਹੀ ਸਾਰਾ ਕੰਮ ਕਰਦਾ। ਹਲਾਂ ਤਵੀਆਂ ਸਮੇਤ ਟਰੈਕਟਰ ਹੈ ਜੀ। 400 ਹਾਰਸ ਪਾਵਰ ਦਾ ਟਰੈਕਟਰ ਹੈ ਜੀ, ਕਲਾਸ ਦਾ।
Ciao, ciao, ciao. Grosso?